ਦਿੱਲੀ ਦੇ ਇੰਡਸਟਰੀਅਲ ਏਰੀਆ ਬਵਾਨਾ ਦੇ ਫੈਕਟਰੀ ਮਾਲਕਾਂ ਨੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਵੱਡਾ ਦਿਲ ਦਿਖਾਇਆ ਹੈ। ਫੈਕਟਰੀ ਮਾਲਕਾਂ ਨੇ ਹੜ੍ਹ ਪੀੜਤਾਂ ਲਈ ਜ਼ਰੂਰਤ ਦਾ ਸਮਾਨ ਜਿਵੇਂ ਕਿ ਭਾਂਡੇ, ਕੰਬਲ, ਗਰਮ ਪਾਣੀ ਦੀਆਂ ਕੇਤਲੀਆਂ, ਪਲੇਟਾਂ, ਬੈੱਡ ਸ਼ੀਟਾਂ, ਬਾਲਟੀਆਂ, ਫੌਗਿੰਗ ਮਸ਼ੀਨਾਂ ਅਤੇ ਪੰਜ ਸੌ ਤੋਂ ਵੱਧ ਪਰਿਵਾਰਾਂ ਦੇ ਜ਼ਰੂਰਤ ਦਾ ਸਮਾਨ ਪੰਜਾਬ ਭੇਜਿਆ ਹੈ। ਇਸ ਮੌਕੇ ਫੈਕਟਰੀ ਮਾਲਕਾਂ ਨੇ ਕਿਹਾ ਕਿ ਜੇਕਰ ਹੋਰ ਸੇਵਾ ਦੀ ਵੀ ਲੋੜ ਹੋਵੇ ਤਾਂ ਉਹਨਾਂ ਨੂੰ ਦੱਸਿਆ ਜਾਵੇ, ਤਾਂ ਜੋ ਹੋਰ ਵੱਧ ਤੋਂ ਵੱਧ ਮਦਦ ਸਮੇਂ ਸਿਰ ਕੀਤੀ ਜਾ ਸਕੇ।
श्री सुखमनी इंडस्ट्रियल एसोसिएशन बवाना। हमारी एसोसिएशन एक सबसे बड़ी बात है, किसी से मेंबरशिप, किसी भी प्रकार का कोई सालाना, महीना कोई पैसे नहीं लेते। हमारे तेजिंदर सिंह जी और हमारी पूरी सोसाइटी, पूरी कमेटी, सब शुरू से ही एक दर्द हुआ हमें भी कि पंजाब में हमारा इतना बड़ा नुकसान हुआ। एक सेवा भाव से हम जा रहे हैं। हमारा ध्येय भी यही है, मानवता की सेवा मानवता के द्वारा की जाए। और सबका बहुत बहुत शुक्राना है। हमारे गुरुद्वारा कमेटी के सभी लोग आए, सबका बहुत बहुत।
ਗੁਰਬਾਣੀ ਦਾ ਫਰਮਾਨ ਹੈ, ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਹਾ ਪਛਾਣੇ ਸੇ। ਅੱਜ ਪੰਜਾਬ ਦੇ ਵਿੱਚ ਜਿਹੜੇ ਫਲੱਡ ਆਏ ਹੋਏ ਨੇ, ਉਹਨਾਂ ਦੇ ਵਿੱਚ ਜਿਹੜੀ ਸੇਵਾ ਹਰ ਸੁਸਾਇਟੀਆਂ ਨੂੰ ਲੱਗੀ ਹੋਈ ਹੈ, ਉਹੀ ਸੁਸਾਇਟੀ ਜਿਹੜੀ ਸੁਖਮਨੀ ਇੰਡਸਟਰੀਅਲ ਸੁਸਾਇਟੀ ਹੈਗੀ, ਐਸੋਸੀਏਸ਼ਨ, ਇਹ ਹਮੇਸ਼ਾ ਕਰਦੇ ਰਹੇ ਨੇ। ਕੋਵਿਡ ਵਿੱਚ ਸੇਵਾ ਕਰਦੇ ਰਹੇ ਨੇ ਤੇ ਹੁਣ ਵੀ ਕਹਿੰਦਾ ਸੇਵਾ ਤੋਂ ਬੜੇ ਜ਼ੋਰ ਸ਼ੋਰ ਨਾਲ ਕਰ ਰਹੇ ਨੇ। ਔਰ ਜ਼ਰੂਰੀ ਹੈ ਕਿ ਅੱਜ ਅਸੀਂ ਉਸ ਜਗ੍ਹਾ ਤੇ ਇਹ ਸੇਵਾ ਸੇਵਾ ਪਹੁੰਚਾਈਏ, ਜਿਹੜੀ ਏਰੀਆ, ਜਿਹੜੀ ਗੁਰੂ ਸਾਹਿਬ ਦੀ ਉਹ ਧਰਤੀ, ਜਿੱਥੇ ਗੁਰੂਆਂ ਦੀ ਸਵਾਜੀ ਨਵਾਜੀ ਧਰਤੀ, ਜਿਹੜੀ ਹਮੇਸ਼ਾ ਮਾਨਵਤਾ ਦੀ ਸੇਵਾ ਵਾਸਤੇ, ਮਨੁੱਖਤਾ ਦੀ ਸੇਵਾ ਵਾਸਤੇ ਹਮੇਸ਼ਾ ਖੜੇ ਹੋਏ ਨੇ, ਅੱਜ ਉੱਥੇ ਲੋੜ ਹੈ। ਔਰ ਲੋੜ ਵੀ ਬੜੇ ਤਰੀਕੇ ਨਾਲ ਸਾਨੂੰ ਪੂਰੀ ਕਰਨੀ ਚਾਹੀਦੀ ਹੈ। ਇੱਕ ਤੇ ਬੜੇ ਸਿਸਟਮੈਟਿਕ ਵੇ ਨਾਲ ਕਰਨੀ ਚਾਹੀਦੀ, ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਕਿਹਾ, ਸਮਾਨ ਤੇ ਘਰ ਦਾ ਜਾ ਹੀ ਰਿਹਾ, ਪੈਸਾ ਵੀ ਲੈ ਕੇ ਜਾ ਰਹੇ ਨੇ, ਪਰ ਉਹਦੇ ਵਿੱਚ ਬੈਟਰ ਇਹ ਹੈ ਕਿ ਆਪਾਂ ਕਿਸੇ ਸੰਸਥਾ ਨਾਲ ਜੁੜ ਕੇ ਕੰਮ ਕਰੀਏ ਅੱਗੇ।
ਅਸੀਂ ਐਜੂਕੇਟ ਪੰਜਾਬ ਨਾਲ ਜੁੜੇ।
ਉੱਥੇ ਡਾਟਾ ਮਿਲ ਜਾਏਗਾ ਤੁਹਾਨੂੰ। ਅਸੀਂ ਵੀ ਜਿਹੜਾ ਕਰ ਰਹੇ ਹਾਂ, ਪੰਜ ਪੰਜ ਏਕੜ ਤੋਂ ਥੱਲੇ ਵਾਲੇ ਦਾ ਕਰ ਰਹੇ ਹਾਂ। ਪੰਜ ਏਕੜ ਵਾਲੇ ਨੂੰ ਆ- ਇੱਕ ਏਕੜ ਤੇ ਆਲਮੋਸਟ ਬਿਆਲੀ ਤਰਤਾਲੀ ਸੌ ਰੁਪਏ ਲੱਗਣਾ ਤੁਹਾਡਾ ਡੀਜ਼ਲ।
ਚੌਵੀ ਹਜ਼ਾਰ ਘਰਾਂ ਦੇ ਕਿੱਥੇ?
ਐਕਚੁਅਲੀ ਚੌਵੀ ਹਜ਼ਾਰ ਏਕੜ ਜਗ੍ਹਾ ਐਸੀ ਹੈ ਹਰੀਕੇ ਦੇ ਵੱਲ, ਉੱਨੀ ਸੌ ਸੱਤਰ ਸਤਾਸੀ ਦੀ ਅਲਾਟਮੈਂਟ ਹੈਗੀ ਹੈ, ਅੱਜ ਵੀ ਮਾਲਕਾਨਾ ਹੱਕ ਨਹੀਂ ਹੈਗੇ ਉੱਥੇ ਤੇ ਕਿਸੇ ਨੂੰ ਉੱਥੇ ਮੁਆਵਜ਼ਾ ਨਹੀਂ ਮਿਲਣਾ। ਇਸ ਕਰਕੇ ਬੈਸਟ ਇਹ ਹੈ ਕਿ ਆਪਾਂ ਜਿਹੜਾ ਪੈਸਾ ਇਕੱਠਾ ਕਰ ਰਹੇ ਹਾਂ, ਉਹ ਸਾਡਾ ਬੁਆਈ 'ਚ ਲੱਗੇ। ਅੱਜ ਚਾਰ ਸਾਢੇ ਚਾਰ ਹਜ਼ਾਰ ਰੁਪਏ ਲੱਗੇਗਾ ਪਰ ਏਕੜ ਦਾ, ਤੇ ਉਹ ਪਰ ਜਿਹੜਾ ਏਕੜ ਹੈਗਾ, ਚਾਰ ਮਹੀਨਿਆਂ ਦੇ ਬਾਅਦ ਉਹ ਕਿਸਾਨ ਨੂੰ ਪੰਜਾਹ ਹਜ਼ਾਰ ਰੁਪਏ ਦੇ ਕੇ ਜਾਏਗਾ, ਤੇ ਤਾਂ ਹੀ ਖੜਾ ਹੋ ਪਾਏਗਾ। ਤੇ ਇਸ ਕਰਕੇ ਬੈਸਟ ਆਪਾਂ ਉਹਦੀ ਬੁਆਈ ਕਰਾ ਦਿਆਂਗੇ ਤੇ ਬੈਸਟ ਤਰੀਕਾ ਹੈਗਾ ਇਹਨੂੰ ਸੇਵਾ ਕਰਨ ਦਾ। ਤੇ ਇਸ ਕਰਕੇ ਤੁਸੀਂ ਪੈਸਾ ਉੱਧਰ ਹੀ ਲਗਾਉਣਾ। ਉਹ ਤੁਸੀਂ ਹਮੇਸ਼ਾ ਸੇਵਾ ਕਰਦੇ ਹੋ, ਗੁਰੂ ਮਹਾਰਾਜ ਕਿਰਪਾ ਰੱਖਣ ਤੁਹਾਡੇ ਤੇ, ਹਮੇਸ਼ਾ ਵੱਧ ਚੜ੍ਹ ਕੇ ਸੇਵਾ ਕਰਦੇ ਰਹੋ, ਸਭ ਦੇ ਤੰਦਰੁਸਤੀਆਂ ਰਹਿਣ। ਧੰਨਵਾਦੀ ਹਾਂ ਤੁਹਾਡੇ ਸਭ ਦੇ ਕਿ ਤੁਸੀਂ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੀ ਮਿਹਰ ਤੇ ਗੁਰੂ ਦਾ ਸਦਕਾ ਗੁਰੂ ਨੇ ਸਾਡੀ ਡਿਊਟੀ ਲਗਾਈ, ਅਸੀਂ ਇਹਨੂੰ ਮਦਦ ਕਹੀਏ ਤੇ ਮਦਦ ਨਹੀਂ, ਸਾਡੇ ਵੱਲੋਂ ਸੇਵਾ ਦਾ ਉਪਰਾਲਾ ਸੀਗਾ ਜਿਹੜਾ ਸੰਗਤਾਂ ਨੇ ਹੁੰਗਾਰਾ ਭਰਿਆ ਕਿ ਪੰਜਾਬ ਦੇ ਵਿੱਚ ਹੜ੍ਹ ਆਇਆ ਅਤੇ ਅਸੀਂ ਪਹਿਲਾਂ ਕੋਵਿਡ ਵਿੱਚ ਖੜ੍ਹੇ ਰਹੇ। ਜਿੱਥੇ ਵੀ ਸਾਡੀ ਟੈਗਲਾਈਨ ਹੁੰਦੀ ਹੈ, ਮਾਨਵਤਾ ਕੀ ਸੇਵਾ, ਮਾਨਵਤਾ ਕੇ ਲੀਏ, ਮਾਨਵਤਾ ਕੇ ਦੁਆਰਾ। ਅਸੀਂ ਹਿਊਮੈਨਿਟੀ ਫਸਟ ਕਰਕੇ ਚੱਲੇ ਹਾਂ। ਅਸੀਂ ਜਿਹੜਾ ਵੀ ਕੋਈ ਵੀ ਜੇ ਦਿੰਦੇ ਹਾਂ ਆਪਣੇ ਵੱਲੋਂ ਸਰੋਪਾ, ਅਤੇ ਸਾਡੇ ਵੱਲੋਂ ਜਿਹੜਾ ਸਰੋਪਾ ਜਾਂਦਾ ਉਹ ਨਿਸ਼ਚੈ ਕਰ ਆਪਣੀ ਜੀਤ ਕਰੋ ਦਾ ਜਾਂਦਾ। ਸਾਡਾ ਜਿਹੜਾ ਨਿਸ਼ਚੈ, ਜਿਹੜਾ ਸਾਡਾ ਟੀਚਾ, ਉਹ ਜਿੱਤਦਾ ਅਤੇ ਅਸੀਂ ਯਕੀਨਨ ਪੰਜਾਬ ਨੂੰ ਵੀ ਜਿਹੜੇ ਹੜ੍ਹਾਂ ਨਾਲ ਮਾਰ ਮਾਰੀ ਹੈ, ਉਹਨੂੰ ਜਿੱਤ ਕੇ ਔਰ ਬੜੀ ਜਲਦੀ ਸੁਰਖਰੂ ਹੋਵਾਂਗੇ। ਸਾਡੇ ਵੱਲੋਂ ਸੇਵਾ ਜਾਰੀ ਹੈ। ਮੈਂ ਅਤੀ ਧੰਨਵਾਦੀ ਹਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਰੇ ਅਹੁਦੇਦਾਰਾਂ ਦਾ। ਮੈਂ ਰਿਕੁਐਸਟ ਕੀਤੀ ਕਾਹਲੋਂ ਸਾਹਿਬ ਨੇ, ਕਾਹਲੋਂ ਸਾਹਿਬ ਨੇ ਕਿਹਾ ਇੰਨਾ ਵੱਡਾ ਉਪਰਾਲਾ ਤਾਂ ਅਸੀਂ ਜ਼ਰੂਰ ਆਵਾਂਗੇ। ਮੈਂ ਪਹਿਲੇ ਕਾਹਲੋਂ ਸਾਹਿਬ ਨੂੰ ਕਿਹਾ, ਮੈਂ ਸੌਰੀ ਕਰਮਸਰ ਵੀਰ ਜੀ ਨੂੰ ਬਾਅਦ ਚੋਂ ਕਿਹਾ। ਜਦੋਂ ਕਿਹਾ ਤਾਂ ਇਹਨਾਂ ਨੇ ਕਿਹਾ ਮੈਂ ਕਿਸੇ ਭੋਗ 'ਤੇ ਹੈਗਾ ਵਾਂ, ਉਹਦੇ ਬਾਅਦ ਵੀ ਮੈਂ ਜ਼ਰੂਰ ਪਹੁੰਚਾਂਗਾ। ਗੁਰਦੇਵ ਜੀ ਸਾਡੀ ਫੈਮਿਲੀ ਦੇ ਮੈਂਬਰ ਦੀ ਤਰ੍ਹਾਂ ਜੀ ਨੇ। ਪੰਪਾ ਜੀ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਕਿ ਮਤਲਬ ਕਮੇਟੀ ਸਾਡੇ ਨਾਲ ਹੈ ਤੇ ਅਸੀਂ ਪਿੱਛੇ ਕਿੱਥੇ ਹੋ ਸਕਦੇ ਹਾਂ। ਬਵਾਨਾ ਦੀ ਜਿਹੜੇ ਇੰਡਸਟਰੀਅਲ ਐਸੋਸੀਏਸ਼ਨ ਵਾਲੇ ਨੇ, ਮੈਂ ਤੁਹਾਨੂੰ ਦੱਸ ਦਵਾਂ, ਅਸੀਂ ਮਤਲਬ ਜਿਹੜਾ ਅਮਾਊਂਟ ਸੋਚਿਆ ਸੀ ਉਸ ਤੋਂ ਅਸੀਂ ਬਹੁਤ ਉੱਤੇ ਖਿੱਚ ਕੇ ਲੈ ਗਏ ਅਮਾਊਂਟ ਨੂੰ, ਔਰ ਸਾਨੂੰ ਵਸਤੂਆਂ, ਚੀਜ਼ਾਂ ਇੰਨੀਆਂ ਆਈਆਂ। ਇਹ ਮੇਰੇ ਨਾਲ ਮੇਰੇ ਜਨਰਲ ਸੈਕਟਰੀ ਖੜ੍ਹੇ ਨੇ ਰਾਜਨ ਗੁਪਤਾ ਜੀ। ਪੰਜਾਬੀ ਦਾ ਇੱਕ ਵਰਡ ਨਹੀਂ ਆਉਂਦਾ ਇਹਨਾਂ ਨੂੰ, ਬ- ਬਨੀਏ ਨੇ, ਲਾਲੇ ਨੇ, ਔਰ ਸਾਡੇ ਨਾਲ ਹਰ ਸੇਵਾ ਵਿੱਚ ਇਹਨਾਂ ਨੇ ਕਿਹਾ ਕਿਉਂ ਨਹੀਂ ਕਰਾਂਗੇ ਹਮ। ਤੇ ਪੰਜਾਬ ਲਈ ਦਰਦ ਇਹਨਾਂ ਨੇ ਆਪਣੇ ਸੋਰਸਿਸ ਲਗਾ ਕੇ ਅਸੀਂ ਸ਼ੂਜ਼ ਵੀ ਲੈ ਕੇ ਜਾ ਰਹੇ ਨੇ, ਸ਼ੂਜ਼। ਔਰ ਜਿਸ ਤਰ੍ਹਾਂ ਸਾਨੂੰ ਸੈਕਟਰੀ ਸਾਹਿਬ ਨੇ ਕਿਹਾ, ਅਸੀਂ ਆਪਣੇ ਵੱਲੋਂ ਇੱਕ ਸੇਵਾ ਦਾ ਜਿਹੜਾ ਉਪਰਾਲਾ ਉਹ ਪੂਰਾ ਕਰਨ ਜਾ ਰਹੇ ਹਾਂ। ਵਾਹਿਗੁਰੂ ਦੇ ਅੱਗੇ ਅਰਦਾਸ ਇੰਨੀ ਕੁ ਹੀ ਹੈ ਕਿ ਜਿੱਥੇ ਲੋੜ ਹੋਵੇ ਉੱਥੇ ਪਹੁੰਚੇ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਬਵਾਨਾ ਦੇ ਵਪਾਰੀ ਮੰਡਲ ਸੁਖਮਣੀ ਇੰਡਸਟਰੀਅਲ ਐਸੋਸੀਏਸ਼ਨ ਵੱਲੋਂ ਜੋ ਐਡੀ ਵੱਡੀ ਸੇਵਾ ਮਦਦ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਭੇਜੀ ਜਾ ਰਹੀ ਹੈ, ਮੈਂ ਇਹਨਾਂ ਸਾਰੇ ਵਪਾਰੀ ਵੀਰਾਂ ਦਾ, ਭਾਵੇਂ ਉਹ ਪੰਜਾਬੀ ਨੇ, ਭਾਵੇਂ ਬਨੀਆ ਕਮਿਊਨਿਟੀ ਨੇ, ਭਾਵੇਂ ਕਿਸੇ ਵੀ ਕਮਿਊਨਿਟੀ ਦੇ ਨੇ, ਪੰਜਾਬ ਦੇ ਵਿੱਚ ਆਈ ਹੋਈ ਕੁਦਰਤੀ ਮਾਰ ਨੂੰ ਤੋਂ ਦੀ ਹੈਲਪ ਕਰਨ ਵਾਸਤੇ, ਲੋਕਾਂ ਦੀ ਹੈਲਪ ਕਰਨ ਵਾਸਤੇ ਜੋ ਇਹਨਾਂ ਨੇ ਇੱਕ ਵੱਡੇ ਅਮਾਊਂਟ ਦਾ, ਵੱਡਾ ਸਾਰਾ ਅਮਾਊਂਟ ਤੇ ਅਸੈਂਸ਼ੀਅਲ ਗੁੱਡਸ, ਜਿਹੜੀਆਂ ਰੋਜ਼ਾਨਾ ਦੀਆਂ ਜ਼ਰੂਰਤਾਂ ਨੇ, ਉਹ ਸਮਾਨ ਟਰੱਕ ਭਰ ਕੇ ਪੰਜਾਬ ਦੇ ਵਿੱਚ ਭੇਜ ਰਹੇ ਨੇ, ਕਿਉਂਕਿ ਇਹਨਾਂ ਨੇ ਵੇਖਿਆ ਪੰਜਾਬੀ ਹਮੇਸ਼ਾ ਦੁਨੀਆ ਦੇ ਨਾਲ ਖੜ੍ਹਦੇ ਨੇ, ਅੱਜ ਦੁਨੀਆ ਪੰਜਾਬੀਆਂ ਦੇ ਨਾਲ ਖੜ੍ਹੀ ਹੈ। ਤੇ ਜਿਹੜੇ ਮੇਰੇ ਵੀਰ ਅੱਜ ਪੰਜਾਬ ਦੇ ਨਾਲ ਖੜ੍ਹੇ ਨੇ ਉਸ ਕਰੋਪੀ ਤੋਂ ਬਚਾਉਣ ਵਾਸਤੇ ਪੰਜਾਬੀਆਂ ਨੂੰ, ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਸ ਖਜ਼ਾਨਿਆਂ 'ਚੋਂ ਇਹਨਾਂ ਨੇ ਮਾਇਆ ਇਕੱਠੀ ਕਰਕੇ ਉੱਥੇ ਇਹ ਭੇਜ ਰਹੇ ਨੇ, ਇਹਨਾਂ ਦੇ ਖਜ਼ਾਨੇ ਪ੍ਰਮਾਤਮਾ ਭਰਪੂਰ ਕਰੇ।
ਅੱਜ ਇਸ ਵੇਲੇ ਅਸੀਂ ਬਵਾਨਾ ਇੰਡਸਟਰੀਅਲ ਏਰੀਆ ਦੇ ਵਿੱਚ ਖੜ੍ਹੇ ਹਾਂ। ਇੱਥੇ ਸੁਖਮਨੀ ਇੰਡਸਟਰੀਅਲ ਐਸੋਸੀਏਸ਼ਨ ਬਵਾਨਾ, ਇਹ ਸਾਰੇ ਹੀ ਵੀਰ ਜਿਨ੍ਹਾਂ ਦੀਆਂ ਇੱਥੇ ਇੰਡਸਟਰੀਜ਼ ਹੈ, ਫੈਕਟਰੀਜ਼ ਹੈ, ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਔਰ ਹੜ੍ਹਾਂ ਦੇ ਕਰਕੇ ਬਹੁਤ ਸਾਰੀ ਫਸਲ ਦਾ ਨੁਕਸਾਨ ਹੋ ਗਿਆ, ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋ ਗਿਆ, ਮਾਲ ਪਸ਼ੂ ਡੰਗਰ ਦਾ ਨੁਕਸਾਨ ਹੋ ਗਿਆ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕਾਂ ਦੇ ਮਕਾਨ ਜਿਹੜੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਸੋ ਇਹਨਾਂ ਨੇ ਆਪਣਾ ਦਰਦ ਸੰਭਲ ਸਮਝਦੇ ਹੋਏ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਸਮਾਨ ਜਿਹੜਾ ਐਕਚੁਅਲ ਦੇ ਵਿੱਚ ਘਰਾਂ ਦੇ ਵਿੱਚ ਲੋੜੀਂਦਾ ਹੈ, ਘਰਾਂ ਦੇ ਵਿੱਚ ਯੂਜ਼ ਹੁੰਦਾ ਹੈ, ਉਹ ਸਾਰੀ ਵਸਤੂਆਂ ਜਿਹੜੀਆਂ, ਜਿਹਦੇ ਵਿੱਚ ਬਾਲਟੀਆਂ, ਜਿਹਦੇ ਵਿੱਚ ਕੰਬਲ, ਸ਼ਾਲ, ਉਹਦੇ 'ਚ ਜਿਹੜੀ ਰੋਡਸ ਹੁੰਦੀਆਂ ਜਿਹੜੀ ਪਾਣੀ ਗਰਮ ਕਰਨ ਵਾਲੀਆਂ, ਇਸ ਤਰ੍ਹਾਂ ਦੀਆਂ ਫੋਗਿੰਗ ਮਸ਼ੀਨਸ, ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੋਂ ਸਾਰਿਆਂ ਨੇ ਇਕੱਠੀਆਂ ਕਰਕੇ ਔਰ ਪੰਜਾਬ ਦੇ ਲਈ ਅੱਜ ਹੁਣ ਟਰੱਕ ਜਿਹੜਾ ਰਵਾਨਾ ਕਰਨ ਜਾ ਰਹੇ ਆ। ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਬਹੁਤ ਵੱਡੀ ਜਿਹੜੀ ਰਕਮ ਹੈ ਜਿਹੜੀ ਕਿ ਡੀਜ਼ਲ ਔਰ ਬੀਜ ਦੇ ਲਈ ਜਿਹੜੀ ਇਕੱਠੀ ਹੋਈ ਆ, ਸੰਗਤ ਵੱਲੋਂ ਇਹਨਾਂ ਨੇ ਕੀਤੀ ਆ, ਸੁਖਮਨੀ ਇੰਡਸਟਰੀਅਲ ਐਸੋਸੀਏਸ਼ਨ ਵੱਲੋਂ, ਉਹ ਵੀ ਉੱਥੇ ਜਾ ਕੇ ਡੀਜ਼ਲ ਔਰ ਬੀਜ ਦੀ ਖਾਸ ਕਰਕੇ ਜੋ ਲੋੜ ਹੈ, ਕਿਉਂਕਿ ਫਸਲਾਂ ਜਿਹੜੀਆਂ ਤਬਾਹ ਹੋ ਚੁੱਕੀਆਂ, ਸੋ ਅਗਲੀ ਫਸਲ ਬੋਣ ਦੇ ਲਈ ਜਿਹੜੀ ਲੋੜ ਸੀ ਉਹਦੇ ਲਈ ਅੱਜ ਇਹ ਸਾਰਾ ਸਮਾਨ ਇਹਨਾਂ ਨੇ ਇਕੱਠਾ ਕਰਕੇ ਕੱਲ੍ਹ ਉੱਥੇ ਪਹੁੰਚਣਾ ਹੈ ਔਰ ਪਹੁੰਚ ਕੇ ਸੰਗਤ ਦੇ ਵਿੱਚ ਵੰਡਣਾ ਹੈ। ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਹੈ। ਜਿਸ ਤਰ੍ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਟੀਨਿਊਸਲੀ ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਹੈ ਚੌਵੀ ਅਗਸਤ ਤੋਂ ਲੈ ਕੇ, ਔਰ ਅੱਜ ਇਹ ਸਾਰੇ ਹੀ ਵੀਰਾਂ ਨੇ, ਸਰਦਾਰ ਤਜਿੰਦਰ ਸਿੰਘ ਹੋਰੀ ਤੇ ਇਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਕੀਤਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਗੁਰਦੇਵ ਸਿੰਘ ਜੀ, ਉਹ ਵੀ ਐਸੋਸੀਏਟ ਹੈ ਇਸ ਸੰਸਥਾ ਦੇ ਨਾਲ, ਸਰਦਾਰ ਜਸਪ੍ਰੀਤ ਸਿੰਘ ਕਰਮਸਰ ਜੀ, ਹਰਜੀਤ ਸਿੰਘ ਪੱਪਾ ਜੀ, ਇਹ ਵੀ ਅੱਜ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਆ। ਸੋ ਮੈਂ ਸਮਝਦਾ ਕਿ ਇਹ ਜੋ ਉਪਰਾਲਾ ਹੈ ਬਹੁਤ ਵੱਡਾ ਉਪਰਾਲਾ ਹੈ। ਅੱਜ ਪੰਜਾਬ ਸਭ ਦੀ ਮਦਦ ਕਰਦਾ ਹੈ ਔਰ ਅੱਜ ਪੰਜਾਬ ਨੂੰ ਲੋੜ ਪਈ ਹੈ ਤੇ ਖੁੱਲ੍ਹ ਕੇ ਮਦਦ ਜਿਹੜੀ ਹੋ ਰਹੀ ਹੈ ਸਾਰਿਆਂ ਵੱਲੋਂ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।